ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਰਿਸ਼ਵਤਖੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ ਡੀਆਈਜੀ HarcharanSinghBhullar ਦੇ ਮਾਮਲੇ ਵਿੱਚ ਨਵੇਂ ਖੁਲਾਸੇ ਹੋਣ ਲੱਗੇ ਹਨ। ਇਸ ਮਾਮਲੇ ਵਿੱਚ ਜਾਂਚ ਦੌਰਾਨ ਸੀਬੀਆਈ ਨੂੰ ਭੁੱਲਰ ਦੇ ਵਿਚੋਲੀਏ ਦੀ ਇੱਕ ਡਾਇਰੀ ਮਿਲੀ ਹੈ, ਜਿਸ ਵਿੱਚ ਨਾਵਾਂ ਤੇ ਨੰਬਰਾਂ ਤੋਂ ਖਦਸ਼ਾ ਹੈ ਕਿ ਸਕ੍ਰੈਪ ਡੀਲਰ ਤੋਂ ਹੀ ਨਹੀਂ, ਸਗੋਂ ਸ਼ਰਾਬ ਕਾਰੋਬਾਰੀਆਂ, ਬਿਲਡਰਾਂ ਤੇ ਪੁਲਿਸ ਅਧਿਕਾਰੀਆਂ ਤੋਂ ਵੀ ਵਸੂਲੀ ਕੀਤੀ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਸੀਬੀਆਈ ਨੇ 2 ਸਾਲ ਪੁਰਾਣੇ ਕੇਸ ਵਿੱਚ ਸਕ੍ਰੈਪ ਕਾਰੋਬਾਰੀ ਨੂੰ ਰਾਹਤ ਦੇਣ ਬਦਲੇ 8 ਲੱਖ ਰੁਪਏ ਰਿਸ਼ਵਤ ਤੇ ਹਰ ਮਹੀਨੇ ਪੈਸੇ ਮੰਗਣ ਤੇ ਡੀਆਈਜੀ ਨੂੰ ਗ੍ਰਿਫਤਾਰ ਕੀਤਾ ਹੈ। ਸੀਬੀਆਈ ਦੇ ਹੱਥ ਕੁਝ ਰਿਕਾਰਡਿੰਗ ਵੀ ਲੱਗੀਆਂ ਹਨ, ਜਿਨ੍ਹਾਂ ਦੇ ਆਧਾਰ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸੇ ਅਧੀਨ ਸੁਖਪਾਲ ਖਹਿਰਾ ਨੇ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਇਸ ਸੰਬੰਧੀ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਇਸ ਦੌਰਾਨ ਸੁਖਪਾਲ ਖਹਿਰਾ ਨੇ ਕਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਕੱਟੜ ਇਮਾਨਦਾਰਾਂ ਦੀ ਜੋ ਕਹਾਣੀ ਆ, ਦਾਸਤਾਨ, ਉਹ ਤੁਹਾਡੀ ਸਾਰਿਆਂ ਦੀ ਕਚਹਿਰੀ ਵਿੱਚ ਆ ਚੁੱਕੀ ਆ। ਕਿਵੇਂ ਇੱਕ ਡੀਆਈਜੀ ਰੋਪੜ ਰੇਂਜ ਦੇ ਮਿਸਟਰ ਭੁੱਲਰ, ਉਹਨਾਂ ਨੂੰ ਸੀਬੀਆਈ ਗ੍ਰਿਫਤਾਰ ਕਰਦੀ ਆ ਔਰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਆ, ਉਹਦੇ ਵਿੱਚ ਕਿੱਡੇ ਵੱਡੇ ਖੁਲਾਸੇ ਹੁੰਦੇ ਨੇ। ਮਤਲਬ ਕਿ 7.5 ਕਰੋੜ ਰੁਪਇਆ ਕੈਸ਼ ਬਰਾਮਦ ਹੁੰਦਾ, 2.5 ਕਿਲੋ ਸੋਨਾ ਬਰਾਮਦ ਹੁੰਦਾ। ਇਸ ਤੋਂ ਇਲਾਵਾ ਜੋ ਹਥਿਆਰ ਨੇ ਜਾਂ ਜੋ ਐਲਕੋਹਲ ਦੀਆਂ ਬੋਟਲਸ ਆ, ਉਹ ਛੱਡ ਦਈਏ ਆਪਾਂ ਇੱਕ ਮਿੰਟ ਲਈ। 50 ਦੇ ਕਰੀਬ ਉਹਨਾਂ ਦੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀਬੀਆਈ ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਅਗਰ ਆਪਾਂ ਇਸ ਨੂੰ ਕੈਲਕੂਲੇਟ ਕਰਾਂਗੇ, ਇਹ ਇਕੱਲੀ ਜਿਹੜੀ ਕਰਪਸ਼ਨ ਹੈ ਇੱਕ ਅਫਸਰ ਦੀ, ਇਹ ਅਪਰੋਕਸੀਮੇਟਲੀ ਜ਼ਿਆਦਾ ਨਹੀਂ ਤਾਂ 200 ਕਰੋੜ ਰੁਪਏ ਤੱਕ ਜਾਂਦੀ ਆ। ਹੁਣ ਇੱਕ ਵਾਰ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀ ਟੌਪ ਹੈਵੀ ਬਿਊਰੋਕ੍ਰੇਸੀ ਆ, ਟੌਪ ਹੈਵੀ ਪੁਲਿਸ ਆ। ਪੰਜਾਬ 'ਚ ਇਸ ਵਕਤ 12 ਦੇ ਕਰੀਬ, ਇੱਕ ਦਰਜਨ ਦੇ ਕਰੀਬ ਡੀਜੀਪੀ ਸਕੇਲ ਦੇ ਆਫਸਰਸ ਪੋਸਟਡ ਨੇ, 12 ਡੀਜੀਪੀਸ, ਕਈ ਦਰਜਨ ਏਡੀਜੀਪੀਸ, ਕੁਝ ਸੈਂਕੜੇ ਦੇ ਲਾਗੇ ਆਈਜੀਪੀ ਔਰ ਫਿਰ ਥੱਲੇ ਡੀਆਈਜੀਜ਼, 23 ਜ਼ਿਲ੍ਹਿਆਂ ਦੇ ਐਸਐਸਪੀ, ਫਿਰ ਇੱਕ ਪੂਰਾ ਪੈਰਾਫਰਨੀਲੀਆ ਥੱਲੇ ਐਸਪੀ ਹੈੱਡਕੁਆਟਰ, ਐਸਪੀ ਬੀਆਈਓ ਬੀਓਆਈ, ਐਸਪੀ ਫਲਾਨਾ, ਐਸਪੀ ਫਲਾਨਾ, ਫਿਰ ਸਬ ਡਿਵੀਜ਼ਨਾਂ, ਲਗਭਗ 200 ਦੇ ਕਰੀਬ ਸਬ ਡਿਵੀਜ਼ਨ ਹੈ, ਫਿਰ 200 ਡੀਐਸਪੀ ਜਿਹੜਾ ਫੀਲਡ ਪੋਸਟਿੰਗ ਇੰਜੋਏ ਕਰ ਰਿਹਾ, ਫਿਰ ਆਲਮੋਸਟ 500 ਦੇ ਕਰੀਬ ਪੁਲਿਸ ਸਟੇਸ਼ਨਸ। ਇਹ ਤਾਂ ਹੋ ਗਈ ਪੁਲਿਸ ਦਾ ਅਮਲਾ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜੇ ਇੱਕ ਡੀਆਈਜੀ ਕੋਲੋਂ ਐਡੇ ਵੱਡੇ ਪੱਧਰ ਦੇ ਉੱਤੇ ਪ੍ਰਾਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ, ਅਗਰ ਸਾਰੀ ਪੁਲਿਸ ਦੀ ਕਿਤੇ ਫੇਅਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇਗੀ? ਫਿਰ ਆ ਜਾਓ ਤੁਸੀਂ ਸਿਵਲ ਬਿਊਰੋਕ੍ਰੇਸੀ, ਪਟਵਾਰੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਕਿੰਨੇ ਡੀਸੀ ਤਾਇਨਾਤ ਨੇ।